ਸਾਢੇ ਛੇ ਦੇ ਦੇਣਾ। ਉਹ ਨਹੀਂ
ਤੈਨੂੰ ਦੱਸਿਆ ਵੀ ਦਾਣੇ ਹਲੇ ਪਏ ਆ ਇਹਨਾਂ ਦੇ ਘਰੇ।
ਚੱਲ ਬਾਈ।
ਚੜਾ ਲਗੇ।
ਹੋਰ
ਚੱਲ ਬਈ ਓਏ। ਲਿਖਾਈ ਲਖੂਈ ਨੂੰ ਵਰਕਾ ਪਾਣਾ ਸੀ ਆਪੇ ਕਰਾਵਾਂਗੇ, ਪਸ਼ੂ ਵੇਚਿਆ ਯਾਰ
ਕੁਆਲਿਟੀ ਵਾਲੀ ਆ
ਫੇਰ ਗੱਲ ਖਤਮ, ਸਹੀ।
ਅਸੀਂ। ਹਾਂ, ਸੌਦਾ ਘਰੇ ਜੱਦ ਕੇ ਲਿਖਾਈ ਅਸੀਂ ਆਪੇ ਕਰਾਂਗੇ।
ਓਏ, ਵਜਨ ਵਾਲੀ ਥੋੜੋ ਐ, ਇਹ ਵਜਨ ਵਾਲੀ ਥੋੜੋ ਐ।
ਤੂੰ ਸੌਦੇ ਦੇ ਲਾ ਪੈਸੇ, ਲਿਖਾਈ ਦਾ ਕੀ ਹੈ?
ਕੁਆਲਿਟੀ ਵਧੀਆ। ਵਿਕਦਾ ਵਿਕਦਾ ਤਾਂ ਇਹ ਵੀ ਆ, ਵਿਕਦਾ ਤਾਂ ਉਹ ਵੀ ਆ। ਗਿਆ ਲਾ ਲਾ।
ਹਲੇ ਢੋਲ ਤੇ ਨਾ ਵਾਸਤੇ ਦਾਣੇ ਰੱਖੇ ਪਿਆ ਸਾਡੇ। ਹਾਂ, ਐ ਥੋੜੀ ਆ ਜਾਨਵਰ ਆ, ਕਬੂਤਰ ਵਰਗੇ ਆ ਭਾਂਦਨੇ ਦੇ।
ਕਿਹੜੀ ਗੱਲ ਆ? ਡੱਬੀ ਪੱਟ ਦੇ ਬੱਕਰਾ ਪੱਟ ਤੇ ਗੱਲ ਪੱਟ ਦੀ ਚੱਲਦੀ ਆ ਕਾਲੀ ਦੀ। ਦੱਸ ਵੀ ਕਿੰਨੇ ਦੀ ਵੇਚਣੀ?
ਦਸ ਮੈਂ ਤਾਂ ਦੱਸਤਾ।
ਨਾ ਨਾ, ਇੱਕ ਦਾ ਕੋਈ ਕਹਿੰਦੇ ਲੈਣੀ ਇੱਕ ਆ ਜਦੋਂ।
ਇੱਕ ਲੈਣੀ, ਇੱਕ ਦਾ ਲੈ ਲੈ।
ਕਿੰਨੇ ਲੈਣੇ ਇੱਕ ਦੇ ਦੱਸ ਬੋਲ।
ਦਸ ਹਜ਼ਾਰ ਰੁਪਈਆ।
ਧੱਕਾ ਹੈ ਤੇਰਾ।
ਨਾ।
ਨਾ। ਇਹਨਾਂ ਨੇ ਵੇਚਣੀ ਆ ਕੇ ਵੀਰੇ।
ਵੇਚ ਲੈਣ ਫਿਰ।
ਨਹੀਂ ਫਿਰ ਜੇ ਹੁਣ ਇੱਥੋਂ ਹੀ ਮਹਿੰਗੀ ਲੱਗੀ, ਵਿਕੂ ਕਿੱਥੋਂ?
ਤੇ ਫਿਰ ਦੇਖ ਕੇ ਲਾ ਲੈਣ, ਨਾ ਲਾਉਣ।
ਛੇ ਕਹਿੰਦੇ ਆ।
ਹੂੰ।
ਕਿੰਨੇ ਦੀ ਵੇਚਣੀ ਆ ਬੋਲ।
ਤੈਨੂੰ ਦੱਸਤਾ, ਜਾਇਜ਼ ਪੈਸੇ ਲ- ਲੈਣ ਲੈ ਜਾਣ, ਵੇਚ ਲੈਣ।
ਉਰੇ ਆ ਉਰੇ ਆ। ਕਿੰਨੇ ਦੀ ਵੇਚਣੀ ਆ ਦੱਸ ਮੈਨੂੰ, ਦਿਲਾਂ ਦੀ ਗੱਲ ਦੱਸ ਦੇ ਵਿਚਾਲੇ ਬੰਦੇ ਨੂੰ ਨਾ।
ਹੈਂ? ਸਾਢੇ ਨੌ ਹਜ਼ਾਰ ਤੋਂ ਘੱਟ ਦਿੰਦਾ ਨਹੀਂ ਯਾਰ।
ਉਹ ਤੇਰਾ ਭਲਾ ਹੋਵੇ।
ਉਹ ਇਹਨੇ ਬਈ ਵੇਚਣੀਆਂ ਨਹੀਂ।
ਹਾਂ, ਜਮਾ ਨਹੀਂ, ਨੇੜੇ ਵੀ ਨੀ ਲੱਗਣ ਦਿੰਦੇ।
ਦਿੱਲੀ ਦੂਰ ਆ ਜੀ, ਦਿੱਲੀ ਦੂਰ ਆ। ਹਾਂ,
ਤਾਂ ਨਾ ਕਬੂਤਰ ਵਰਗੀਆਂ।
ਸਾਢੇ ਛੇ ਦੇ ਦੇਣਾ। ਉਹ ਨਹੀਂ
ਤੈਨੂੰ ਦੱਸਿਆ ਵੀ ਦਾਣੇ ਹਲੇ ਪਏ ਆ ਇਹਨਾਂ ਦੇ ਘਰੇ।
ਚੱਲ ਬਾਈ।
ਚੜਾ ਲਗੇ।
ਹੋਰ
ਚੱਲ ਬਈ ਓਏ।
ਹਾਕਾਂ ਘਰ ਵੱਜੀਆਂ ਤੇ ਛੱਡ ਮਿੱਤਰਾ ਫੁਲਕਾਰੀ।
ਲੈਣ ਵਾਲੀ ਗੱਲ ਹੀ ਨਹੀਂ ਕਰਦੇ, ਉਹ ਪੁੱਛਾਂ ਮਰੋੜੀ ਜਾਂਦੇ ਆ।
ਸਹੀ ਗੱਲ ਹੈ ਜੀ।
ਜਿਹੜਾ ਦੇਖ ਲੈ ਜੇ ਚੱਲਦੀ ਐ।
ਹੈਂ, ਆ ਬੰਨ ਦੇ ਯਾਰ।
ਜੇ ਤੂੰ ਦੇਣੀ ਆ ਤਾਂ ਦੇ ਕੇ ਪਰੇ ਕਰ ਯਾਰ।
ਹਾਂ।
ਦਿੱਲੀ ਕਿਉਂ ਵੀ ਖਾਣ ਵਾਲੀ।
ਹੈਂ, ਲਾਉਣ ਵਾਲ ਮੈਨੂੰ ਕੱਲੇ ਕੱਲੇ ਨੂੰ ਤੜੀ ਜਾਂਦੇ, ਉਹਨੂੰ ਵੀ ਕਹਿ ਜਿਹੜੇ ਨੇ ਲੈਣੀ ਆ।
ਹੋਰ ਉਹ ਵੀਰੇ ਉਹਨੇ ਛੀ ਲਾਇਆ ਤੈਨੂੰ ਸਾਢੇ ਛੇ ਤਾਂ ਉਹਨੇ ਵੇਚਣੀ ਆ ਵੀਰੇ ਅੱਗੇ। ਹੋਰ ਕੋਈ ਨਾ ਅਕਲ।
ਤੇ ਅਸੀਂ ਵੀ ਵੇਚਣ ਖਾਤਰ ਹੀ ਲਈ ਆ।
ਤੇ ਵੇਚਣ ਖਾਤਰ ਉਹਨੇ ਵੀ ਗਾਂ ਵੇਚਣੀ ਆ।
ਹਾਂ, ਉਹ ਲੈਣੀ ਨਹੀਂ ਕਰਨੀ, ਤੜਕੇ ਦਾ ਫਿਰਦਾ ਯਾਰ, ਐਵੇਂ ਪੂਛਾਂ ਮਰੋੜਦਾ ਇਹਨਾਂ ਦੀਆਂ।
ਜੇ ਆਹ ਆਹ
ਕਰਾ ਦੇ, ਕਿਹੜਾ ਬਾਈ ਦਿੰਦਾ।
ਲੈਣਾ ਤਾਂ ਬਥੇਰੇ ਆ।
ਤੂੰ ਘਰੇ ਰਾਇ ਕਰ ਕੀ ਇਹ ਬਾਹਲੇ ਨਾ ਲਾ ਦੇ। ਹੋਰ
ਖੜ ਜਾ ਇੱਕ ਮਿੰਟ, ਖੜ ਜਾ। ਇਹ ਕਿੰਨੇ ਲਾਏ ਨੇ?
ਹੋਰ ਪੁੱਛ ਲਾ ਘਰੇ, ਉਹ ਕਈ ਵਾਰੀ ਬਾਹਲੇ ਲੱਗ ਗਏ ਫਿਰ ਔਖਾ ਹੋ ਜਾਂਦਾ।
ਹਾਂ,
ਘਰੇ ਨਾ ਬੁੜੀਆਂ ਬੜੀਆਂ ਲੜਨ ਕਿ ਨਹੀਂ ਬਾਈ?
ਉਹ ਜਿਹੜੇ ਲੱਗ ਗਏ ਯਾਰ ਉਹਨਾਂ ਨੂੰ ਤਾਂ ਨਾ ਮੰਨੋ।
ਛੇ ਲਾਉਂਦੇ ਮੈਂ ਸਾਢੇ ਛੇ ਕਹਿੰਦਾ, ਸਾਢੇ ਛੇ
ਉਹ ਮੈਂ ਤਾਂ ਉਹ ਰਾਇ ਰਾਇ ਤਾਂ ਜ਼ਰੂਰੀ ਆ, ਫਿਰ ਰਾਇ ਕਰ ਲੈ।
ਉਹ ਕਰਕੇ ਪਰਾਂ ਕਰੋ ਦੇਖ ਕੇ ਯਾਰ।
ਪੈਸੇ ਮੈਂ ਲਾਉਣੇ ਆ, ਘਰ ਕੌਣ ਆਇਆ?
ਹੂੰ। ਫਿਰ ਲੈ ਲਾ।
ਚੱਲ ਕੋਈ ਗੱਲ ਨਹੀਂ, ਛੇਲੀ ਵਧੀਆ ਯਾਰ, ਕੀ ਲਾਇਆ
ਕਿੰਨੇ ਲਾ ਦੇ ਤੂੰ, ਕਿੰਨੇ ਲਾਏ ਆ?
ਭਾਈ, ਇਹਨੂੰ ਕਿਹਾ ਵੀ ਛੇ ਹਜ਼ਾਰ ਲਾਤਾ, ਇਹ ਤੋਂ ਬਾਅਦ ਪੰਜੀ ਨਹੀਂ।
ਤੂੰ ਵਧ ਗਿਆ।
ਉਹ ਸਾਢੇ ਛੇ ਲਾ ਰਿਹਾ, ਫਿਰ ਰਾਇ ਤਾਂ ਬਾਈ ਕਰਨੀ।
ਠੀਕ ਆ, ਠੀਕ ਆ, ਠੀਕ।
ਆਹੀਂ ਤਾਂ ਫਿਰ ਕਹਿੰਦਾ ਵੀ ਰਾਇ ਕਰ ਲੈਣਾ, ਆਹੀਂ ਕਹਿੰਦੇ ਨੂੰ ਵੀ ਰਾਇ ਰੂ ਕਰ ਲਾ ਤੂੰ।
ਤਾਂ ਫੇਰ ਵਿਚਾਲਾ ਬੰਦਾ ਤਾਂ
ਹੋਰ।
ਸਾਢੇ ਛੇ ਲਾਇਆ, ਸਾਢੇ ਛੇ ਲਾਤਾ।
ਸਾਢੇ ਛੇ ਲਾਤਾ ਬਾਈ, ਸਾਢੇ ਛੇ ਦੀ ਮਾੜੀ ਵੀ ਨੀਚੇ ਦੇ ਦੇਤਾ।
ਸਾਢੇ ਛੇ ਥੋੜਾ ਜਿਹਾ ਤੂੰ ਮਾੜਾ ਨਾ ਚੜ ਜਾ ਤੇ ਥੋੜਾ ਜਿਹਾ ਇਹਨੂੰ ਕਰ ਲੈ।
ਲਿਖਾਈ ਕਰਾ।
ਕਿਉਂ ਯਾਰ, ਕਮਾਲ ਆ ਯਾਰ।
ਯਾਰ, ਫੁੱਲ ਕੁਆਲਿਟੀ ਦੀ।
ਲਿਖਾਈ ਲਖੂਈ ਨੂੰ ਕਰਕੇ ਪਾਣਾ ਸੀ, ਆਪੇ ਕਰਾਵਾਂਗੇ, ਪਸ਼ੂ ਵੇਚਿਆ ਯਾਰ ਅਸੀਂ। ਹਾਂ, ਸੌਦਾ ਘਰੇ ਜੱਦ ਕੇ।
ਵਜਨ ਵਾਲੀ ਥੋੜੋ ਹੈ।
ਲਿਖਾਈ ਅਸੀਂ ਆਪੇ ਕਰਾਂਗੇ।
ਇਹ ਵਜਨ ਵਾਲੀ ਥੋੜੋ ਹੈ।
ਤੂੰ ਸੌਦੇ ਦੇ ਲਾ ਪੈਸੇ, ਲਿਖਾਈ ਦਾ ਕੀ ਹੈ?
ਕੁਆਲਿਟੀ ਵਧੀਆ।
ਹਾਂ।
ਕੋਈ ਦਿੱਕਤ ਨਹੀਂ ਹੈਗੀ।
ਚੱਲ ਕੋਈ ਨਹੀਂ ਯਾਰ, ਲਿਖਾਈ ਵਾਲੀ ਬਾਤ।
ਇਹ ਵਜਨ ਵਾਲੀ ਨਹੀਂ ਹੈ, ਕੁਆਲਿਟੀ ਵਾਲੀ ਆ ਵੀਰੇ।
ਕਬੂਤਰ ਵਰਗੀ ਪੱਠ।
ਕੁਆਲਿਟੀ ਦੇ ਹਿਸਾਬ ਨਾਲ ਲੱਗਣਗੇ ਪੈਸੇ ਇਹਦੇ ਤੇ।
ਚਾਰ ਤੇ ਬਣੀ ਆ, ਚਾਰ ਤੇ ਕੱਲੇ ਦੇ ਹੈਂ?
ਸਾਢੇ ਛੇ।
ਸਾਢੇ ਛੇ ਦਿਨਾਂ ਦਾ।
ਸਾਢੇ ਛੇ ਚੱਕ ਬਈ, ਅੱਗੇ ਚੱਲ।
ਦੇਖ ਲੈ।
ਤੈਨੂੰ ਆਖਿਆ ਤੂੰ ਰਾਇ ਕਰ ਲੈ, ਫੋਨ ਫੋਨ ਲਾ ਲਾ, ਬਾਹਲੇ ਨਾ ਲਾ ਦੇ। ਹੋਰ ਮੇਰੀ ਤਾਂ ਰਹੀ ਆ।
ਤੈਨੂੰ ਸਾਢੇ ਛੇ
ਕਿਉਂ ਕਿੰਨੇ ਗਿਆ?
ਹੈਂ? ਮੈਂ ਤਾਂ ਸਾਢੇ ਨੌ ਕਿਹਾ।
ਸਾਢੇ ਨੌ ਫਰਕ ਬੜਾ ਯਾਰ।
ਸਾਢੇ ਨੌ
ਥੋੜਾ ਬਹੁਤਾ ਹੁੰਦਾ ਫਿਰ ਤਾਂ ਚੱਕ ਦਿੰਦੇ।
ਇਹ ਤਾਂ ਹੋ ਜਾਂਦਾ।
ਥੋੜਾ ਜਿਹਾ ਥੱਲੇ ਆ ਜਾ।
ਦੇਖਦਾ ਮੈਂ ਇੰਨੀ ਕੌਣ ਖੋਲ੍ਹਦਾ ਤੂੰ ਇਹ ਮੈਨੂੰ ਦਵਾ ਮਹੀਨੇ ਦੇ ਧਾਰ ਇੱਥੇ।
ਤੈਨੂੰ ਕਿੱਥੇ ਤੱਕ ਚੱਲਦੀ ਹੈ?
ਹੈਂ?
ਤੂੰ ਕਿੱਥੇ ਤੱਕ ਛੱਡਦਾ?
ਮੈਂ ਤਾਂ ਸਾਢੇ ਅੱਠ ਤੋਂ ਘੱਟ ਦਿੰਦਾ ਨਹੀਂ ਯਾਰ, ਭਾਵੇਂ ਦਸ ਵਾਰੀ ਕਹਾ ਲਾ। ਹਾਂ।
ਨਹੀਂ ਬਣਨਾ ਨਹੀਂ ਸੌਦਾ।
ਹਾਂ।
ਦੂਰ ਆ ਬਾਈ, ਦਿਲ ਦੂਰ ਆ।
ਉਹ ਚੱਲ ਅੱਠ ਦੀ ਲੈ ਲਓ ਯਾਰ, ਬਾਈ ਤੋਂ ਵੀ ਨਹੀਂ ਪੁੱਛਦੇ, ਹੁਣ ਦੇਖੀ ਜਾਊਗੀ।
ਥੱਲੇ ਤੁਰਿਆ।
ਕੀ ਗੱਲ ਕਰ, ਦਸ ਦਸ ਯਾਰ ਬਸ ਲਾਉਣੀ ਲਾਣੀ ਆ ਉਹ ਕੋਈ ਨਹੀਂ, ਮਰਨ ਨਹੀਂ ਲੱਗੇ।
ਉਹਨੇ ਸਾਢੇ ਛੇ।
ਉਹ ਕੋਈ ਹੋਰ ਹੈਗਾ ਇਹਦਾ ਗਾਹਕ? ਉਹ ਤੋਂ ਬਿਨਾਂ ਕੋਈ ਹੋਰ ਹੈਗਾ ਗਾਹਕ ਦੱਸੋ, ਫੇਰ ਤਾਂ ਸੌਦਾ ਨੇੜੇ ਆ। ਦੇਖੋ ਜੇ ਕੋਈ ਹੈ ਤਾਂ।
ਪੱਠ ਚੰਗੀ ਆ।
ਇੰਨੀ ਸੋੜ ਕੌਣ ਦੇ ਦੂੰ ਮਹੀਨੇ ਦੇ ਆਧਾਰ ਕਹਿਣਾ ਯਾਰ, ਪਸ਼ੂ ਹੋਰ ਫੜ ਲੈ।
ਯਾਰ ਮੇਰੀ ਗੱਲ ਸੁਣ।
ਉਰੇ ਆ।
ਨਾ ਉਹ ਗੱਲ ਕਰਦੇ ਆ।
ਉਹ ਯਾਰ ਬਾਈ, ਉਹ ਗੱਲ ਹੀ ਨਾ ਕਰੋ, ਲੋੜ ਹੀ ਨਹੀਂ ਗੱਲ ਕਰਨੀ ਜਦੋਂ ਹੈ ਅਗਲੇ ਕੋਲੇ ਨਗਦ।
ਜਿਹੜੀ ਦਾ ਮਸਲਾ ਚੱਲ ਰਿਹਾ ਉਹੀ ਚੱਲਣ ਨਾ ਧਾਰ ਨਾ ਨਗਦ ਦਾ, ਨਗਦਾਂ ਦੀ ਚੱਲਣ ਦੋ, ਗੱਲ ਖਤਮ ਹੋ ਗਈ।
ਹਾਂ।
ਧਾਰ ਵਾਲਾ ਦਾ ਫਿਰ ਉਹੀ ਅਗਲਾ ਹੋਊਗਾ ਹੀ ਨਾਲ।
ਉਰੇ ਤਾਂ ਹੋ ਜਾ।
ਇਹ ਤਾਂ ਕਰ ਦਾਂਗੇ ਹੋਰ।
ਉਰੇ ਤਾਂ ਆ ਜਾ।
ਉੱਤੇ ਹੁਣੀ ਛੱਡਾਂਗੇ ਫਿਰ, ਧਾਰ ਨੂੰ ਹੋਰ ਦੇ ਦਾਂਗੇ।
ਅੱਠ ਦੀ ਲੈ ਜਾ ਬਾਈ ਓਏ।
ਉਰੇ ਹੋ ਜਾ ਮੇਰੇ ਕੋਲੇ।
ਅੱਠ ਦੀ ਲੈ ਜਾ।
ਇੰਨੇ ਦੀ ਨਹੀਂ।
ਉਹ ਮੇਰੀ ਤਾਂ ਗੱਲ ਸੁਣ ਲੈ, ਤੇਰੇ ਪਸੰਦ ਆ।
ਕਾਲੇ ਯਾਰ, ਤੂੰ ਯਾਰ ਸੌਦਾ ਯਾਰ ਅੱਗੇ ਲੈ ਯਾਰ, ਖਰਾਬ ਕਰਦਾ ਤੂੰ।
ਸੁਣ ਮੇਰੀ ਗੱਲ, ਇੱਕ ਮਿੰਟ ਸੁਣ। ਜਮਾ ਨਾ ਨਹੀਂ ਧੱਕੇ ਨਾਲ ਕੋਈ ਨਹੀਂ ਇੱਥੇ, ਨਾ ਕੋਈ ਦੇਵੇ ਨਾ ਕੋਈ ਦਵਾਵੇ।
ਨਾ ਬਾਈ ਨੂੰ
ਪਹਿਲੀ ਗੱਲ ਤਾਂ ਜੀ ਤੂੰ ਵਜਨ ਕਰਨਾ, ਵਜਨ ਵਾਲੀ ਗੱਲ ਨਹੀਂ ਵੀਰੇ, ਪਾਲਣ ਵਾਲੀ ਆ।
ਵਜਨ ਜਦੋਂ ਨੇ ਵਿਕਣਾ ਹੀ ਨਹੀਂ।
ਬਰੀਡ ਆ।
ਹਾਂ, ਉਹ ਉਹ ਦੇਖ ਤੂੰ ਕੁਆਲਿਟੀ ਦੀ ਉਹ ਆ।
ਕੁਆਲਿਟੀ ਵਧੀਆ।
ਹਾਂ।
ਕੁਆਲਿਟੀ ਵਧੀਆ ਹੈ ਤਾਂ ਤੈਨੂੰ
ਤੇ ਘਰੇ ਦਾ ਖਾਤਰ ਹੀ ਕਹਿੰਦੇ ਅਸੀਂ ਅਸੀਂ ਕਦੋਂ ਕਹਿੰਦੇ ਵੀ ਗੁਰਦੁਆਰੇ ਛੱਡਿਆ ਇਹਨੂੰ ਇਹਨੂੰ।
ਉਰੇ ਆ ਮੇਰੇ ਕੋਲ।
ਪਾਲਣ ਵਾਲੀ ਆ।
ਉਹ ਗੱਲ ਤਾਂ ਸੁਣ ਲੈ, ਉਰੇ ਆ, ਉਰੇ ਆ, ਇੱਧਰ ਇੱਧਰ ਆ।
ਛੇ ਹਜ਼ਾਰ ਦੇ ਭਾਰੀ ਖਾਈ ਦੀ ਆ।
ਉਰੇ ਆ ਮੇਰੇ ਕੋਲ।
ਚਾਰ ਖੰਦ ਚਾਰ ਖੰਦ।
ਜੇ ਲੈਣੀ ਆ ਪਾਲਣ।
ਕੱਢੀ ਜਾਂਦੇ ਨੇ।
ਸਹੀ ਆ ਫਿਰ, ਸਹੀ ਆ ਯਾਰ।
ਇਹਦਾ ਉੱਥੇ ਹੀ ਮਰੋੜੀ ਜਾਂਦਾ।
ਫੜੀ ਬੋਰਡ ਓਏ।
ਚਲੋ ਸਮਾਪਤ ਹੋ ਗਿਆ ਕੰਮ ਇਹਦਾ।
ਸੱਤ ਚ ਪੈਸੇ ਐਵੇਂ ਲਾਈ ਜਾਂਦੇ ਆ, ਪੈਸੇ ਲਾਉਣ ਹੀ ਨਾ ਤਾਂ ਤਾਂ ਚੜਦਾ।
ਅਸੀਂ ਬੱਕਰੀ ਪਿੱਛੇ
ਖੁੱਲਾ ਬਹੁਤ ਰੁਪਏ ਲੱਗੇ,
ਖੁੱਲਾ ਵੇਖ ਮਿਰਗਰ ਕੀ ਹੈ।
ਕੋਈ ਨਹੀਂ ਫਿਰ
ਫੁੱਲ ਲੱਗਿਆ, ਰੁਪਏ ਵੀ ਘੱਟ ਨਹੀਂ ਲੱਗੇ ਹੁਣ ਤੈਨੂੰ।
ਕਿੰਨੇ ਕਰਤੇ?
ਸੱਤ ਕਰਤਾ ਯਾਰ।
ਹੁਣ ਤਾਂ ਟਿਕਾਣੇ ਕਰਤੀ ਗੱਲ।
ਨਹੀਂ ਹੋਇਆ
ਦੇਖ ਲੈ ਥੋੜੀ ਆ ਬੱਕਰੀ ਆ।
ਤੇਰਾ ਟਿਕਾਣਾ ਤੇਰਾ ਟਿਕਾਣਾ ਨਹੀਂ ਆਉਂਦਾ, ਤੇਰਾ ਨਹੀਂ, ਤੈਨੂੰ ਪਤਾ ਪਈ ਜਾਂਦਾ ਉੱਤੋਂ।
ਉਹ ਵੀ ਬੜਾ ਤੂੰ ਪੜਕ।
ਕੀ ਹੋ ਗਿਆ?
ਮੰਨਦਾ ਹੀ ਨਹੀਂ।
ਉਹ ਪਰਚੀ ਤਾਂ ਲੈ ਆਵਾਂ।
ਓਏ ਬੋਲੇ ਖਾਈ ਕੱਢ ਲਾ ਯਾਰ, ਖਾਈ ਕੱਢ, ਖਾਈ ਕੱਢ।
ਬਸ ਕਾਲੇ ਲਾਈ ਬਾਈ ਦੇ, ਤੇਰੇ ਸ਼ਾਟ ਹੀ ਚੱਲਣੇ।
ਆ ਲੈ ਲਣ ਉਰੇ ਹੱਥ ਕਰ, ਹੱਥ ਕਰ ਲੈ।
ਜੇਬ ਚ ਹੀ ਪਾ ਦੇ, ਜੇਬ ਚ ਹੀ।
ਹੋ ਜਾ, ਆ ਜੂਗੇ ਨਹੀਂ ਤਾਂ ਨਹੀਂ। ਆ ਲੈ ਫੜ। ਸਹੀ ਜੇ ਤੂੰ ਸਹੀ ਪੁੱਛਦਾ, ਤੂੰ ਸਾਡਾ ਕੋਈ ਦੁਸ਼ਮਣ ਨਹੀਂ ਵੀਰੇ, ਇੰਨੇ ਬੰਦੇ ਖੜੇ ਆ। ਤੈਨੂੰ ਸਹੀ ਰੁਪਏ ਨਾਲ ਵੀ ਰੁਪਏ ਜਾਇਜ਼ ਹੋਰ ਜਾਇਜ਼ ਲਾ ਕੇ ਲਿਖਾਈ ਕਰਾ ਦੂੰ।
ਸੱਤ ਚ।
ਸੱਤ ਦਾ, ਸੱਤ ਦੀ ਲਿਖਾਈ ਇਹ ਕਰਾ ਦੂੰਗਾ।
ਵੇਚਣਾ ਕਿ ਨਹੀਂ ਵੇਚਣ ਖਾਤਰ?
ਨਾ ਫੜ ਯਾਰ, ਜੇ ਦੋਨਾਂ ਨੂੰ ਮਨਜ਼ੂਰ ਹੋਇਆ, ਹੁਣ ਲਿਖਾਈ ਤੇਰੀ ਆ, ਸਾਢੇ ਸੱਤ ਦੀ ਪੱਟ ਲਾ।
ਐਵੇਂ ਲਿਖਾਈ ਲਖੂਈ ਫੇਰ ਉਸ ਲੋਟ ਨਹੀਂ।
ਹੁਣ ਤਾਂ ਹੁਣ ਰਹਿਣ ਦੇ ਬਸ, ਹੁਣ ਲੋੜ ਤੋਂ ਲੋੜ।
ਆਪਣਾ ਆਪਣੀ ਲਿਖਾਈ ਕਰ ਲੈ, ਸਾਡੇ ਹੱਥ ਦੀ ਲਾਈ ਲੈ ਕੇ ਹੀ ਜਾਣੀ ਆ ਤਾਂ।
ਲਿਖਾਈ ਲਿਖਾਈ ਨਹੀਂ
ਤੂੰ ਕਾਰੇ ਵਾਸਤੇ ਸੌ ਪਿੱਛੇ ਕਾਰੇ ਵਾਸਤੇ?
ਰੁਪਿਆ ਸੌ ਆ, ਸੌ ਸੌ ਰੁਪਿਆ। ਓ ਫੜ ਯਾਰ, ਫੜ ਯਾਰ।
ਚੱਲ ਲਾ ਲਾ ਯਾਰ, ਚੱਲ ਧੂਰਕੋਟ ਦੀ ਮੰਡੀ ਜਾ ਵੀ ਵੱਟ ਵੇਚ ਗਏ।
ਹਾਂ।
ਚੱਕ ਤੇ ਦੇ।
ਪਝੱਤਰ ਸੌ।
ਰੱਸਾ ਨਾ ਫੜਾਈ, ਰੱਸਾ ਨਾ ਫੜਾਈ।
ਪਝੱਤਰ ਸੌ ਦੀ।
ਕੋਈ ਬਣਾ ਕੇ ਦੇ ਆ ਲੈ ਸਾਈ ਫੜ, ਪੈਸੇ ਮਿਲਣਗੇ ਤੈਨੂੰ ਬਾਈ।
ਚਾਹ ਚੁੱਕੀ ਜਾਂਦੇ, ਕੋਈ ਨਾ।
ਆ ਲੈਂਦੀ ਇੱਕ ਹੋਰ ਬਾਈ, ਇੱਧਰ ਵੀ ਬਣਾ ਦੇ ਯਾਰ ਆਪਣੀ।
ਲਿਆ।
ਲੈ ਲਿਆ ਲਿਆ ਮੋਰਨੀ।
ਚੰਗੀ ਆ।
ਮੁੱਲ ਲੈ ਕੇ ਆਏ ਆ?
ਮੁੱਲ ਲਿਆਂਦੀ ਆ।
ਠੀਕ ਆ, ਗੱਬਣਾ?
ਗੱਬਣਾ ਬਈ।
ਕੀ ਮੁੱਲ ਕਰਦਾ ਇਹਦਾ?
ਕਿਆ ਦੀ ਕਿੰਨੇ ਦੰਦ ਆ?
ਹੈਂ?
ਮੁੱਲ ਕੀ ਕਰਦਾ ਇਹਦਾ?
ਇਹਦਾ ਪੈਂਤੀ ਹਜ਼ਾਰ।
ਦੰ- ਦੰਦੋਂ
ਦੰਦੋਂ ਕਿਵੇਂ ਆ?
ਹੈਂ?
ਦੰਦੋਂ ਕਿਵੇਂ ਆ?
ਕੈ ਦੰਦ ਆ? ਪੂਰੇ ਆ, ਪੂਰੇ ਆ, ਪੂਰੇ ਆ।
ਪੂਰੇ ਆ ਪੂਰੇ।
ਠੀਕ ਆ। ਇਹ ਹੁਣ ਵੇਚਣੀ ਇਹ?
ਵੇਚ ਦਿਆਂਗੇ, ਤੈਨੂੰ ਲੱਗਦਾ ਹੋਇਆ ਕੁਛ ਭੜਕਾ ਦਿਆਂਗੇ ਅਸੀਂ ਕਰਨੀ ਆ।
ਲੱਗਦਾ ਲੱਗਦਾ ਕਿ ਪੈਂਤੀ ਮੰਗਿਆ, ਸਾਢੇ ਚੌਂਤੀ ਵਾਲਾ ਆਉਂਦਾ ਤਾਂ ਆ ਜੇ।
ਹਾਂ ਹਾਂ।
ਐਦੂ ਤਾਂ ਨਹੀਂ ਘਟਦਾ ਤੂੰ, ਮੈਂ ਲਾ ਲਿਆ ਹਿਸਾਬ ਤੇਰਾ।
ਦੋ ਰੁਪਏ ਵੀ ਨਹੀਂ ਘੱਟਦੇ, ਹੁਣੀ ਦਿੱਤੇ ਆ ਹਲੇ, ਹੁਣੀ ਦਿੱਤੇ ਆ।
ਹੈ ਐ ਤਾਂ ਫਿਰ ਦੇ ਕੇ ਹੀ ਲਿਆਉਣੀਆਂ ਪੈਂਦੀਆਂ।
ਪੈਸੇ ਤੇਰੇ ਖਾਤੇ ਪਾ ਦਈਏ? ਕਿਹੜੇ? ਆਹੀ ਤਾਂ ਪੱਠ ਲੈਤੀ ਆ ਬਾਈ।
ਐ ਤਾਂ ਪੱਟ ਲੈਤੀ ਆ ਬਾਈ ਤੋਂ।
ਐਂ ਕਰ ਲਾ, ਚੱਲ ਆਪਾਂ ਉੱਧਰ ਕਰ ਲਾਂਗੇ।
ਹਾਂ, ਵਿਖਾਈ ਪੱਠ ਕਿਹੜੀ ਸੀ? ਲਕੀਰਾਂ ਹੀ ਕਢਾ ਦੀਆਂ ਪੱਠ ਪਿੱਛੇ ਲੈ ਗਏ।
ਉਹ ਲੈ ਗਏ। ਪੱਠ ਦਾ ਦਿਖਾ ਦਿਓ।
ਪੱਠ ਲੈ ਕੇ ਬਾਈ ਸੀਗੀ ਕਾਲੀ ਪੱਟ।
ਕਿੱਥੇ ਸੀ?
ਉਹ ਕਿੱਧਰ ਗਿਆ?
ਬੂਰ ਕੰਨੀ ਸੀ ਜਿਹੜੀ।
ਉਹ ਬੰਨ ਤੇ ਯਾਰ।
ਆਵੇ ਪਈ, ਆਵੇ ਬੰਨੀ ਪਈ।
ਆਹ ਪੱਠ ਪਿੱਛੇ, ਆਹ ਪੱਠ ਪਿੱਛੇ ਰੌਲਾ ਪਈ ਗਿਆ ਘੰਟਾ ਹੈ।
ਆ ਸੱਤ ਦੀ ਅੱਗੇ ਵੀ ਪੰਜ ਹੋ ਗਏ।
ਉਹ ਵੀ ਲਵਾ ਲਾ ਹੁਣ ਤਾਂ ਕਿ ਨਹੀਂ ਚੱਲਦੀ। ਪਾਲੇ ਨੇ ਲਈ ਆ।
ਪਾਲਾ ਵੜਦਾ ਗਲਾ ਗੁੱਲੇ। ਹੋਰ ਕੀ ਆ ਫਿਰ ਮਹਾ ਕੋ ਆਵੇਂ ਆ।
ਠੀਕ ਹੈ ਯਾਰ ਪਾਲੇ,
ਲਾ ਕੇ ਸੱਤ ਹੀ ਲੈ ਦੇ ਮਾ।
ਪਾਲੇ ਹੁਣ ਇਹੋ ਜੀ ਚੀਜ਼ ਲਿਖ ਕੇ ਪਾਉਣੀ ਆ ਉੱਤੇ। ਵੇਖੀ ਅੜਿਆ ਮੈਚ ਕੱਢਿਆ ਪਾਲੇ ਨੇ, ਫੋਟੋ ਤੇਰੀ ਮੈਂ ਖਿੱਚ ਲਈ ਆ।
ਉਹ ਬਾਗਿਆ ਤਾਂ ਉਤਰਿਆ। ਆਉਣਾ।